ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਿਰ ਤੋਂ ਆਏ ਹਾਂ ਇੱਕ ਨਵੀਂ ਰੈਸਿਪੀ ਲੈ ਕੇ ਤੇ ਲੌਕੀ ਅਸੀਂ ਅੱਜ ਬਣਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਤਾਂ ਲੌਕੀ ਖਾਂਦੇ ਨਹੀਂ ਹੈ ਬਿਲਕੁਲ ਵੀ, ਲੌਕੀ ਬਣੀ ਹੋਈ ਤਾਂ ਖਾਣਾ ਹੀ ਨਹੀਂ ਖਾਂਦੇ। ਇਸ ਲਈ ਅੱਜ ਅਸੀਂ ਲੌਕੀ ਨੂੰ ਇੱਕ ਇਹੋ ਜਿਹੇ ਅਲੱਗ ਜਿਹੇ ਤਰੀਕੇ ਨਾਲ ਬਣਾ ਰਹੇ ਹਾਂ ਕਿ ਕਿਸੇ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਲੌਕੀ ਹੈ ਜਾਂ ਕੋਈ ਹੋਰ ਸਬਜ਼ੀ ਹੈ। ਉਹਦੇ ਲਈ ਮੈਂ ਇੱਕ ਲੌਕੀ ਲਈ ਹੈ, ਉਹਨੂੰ ਮੈਂ ਚੰਗੀ ਤਰ੍ਹਾਂ ਪੀਲ ਆਫ ਕਰ ਲਿਆ ਹੈ, ਛਿੱਲ ਲਿਆ ਚੰਗੀ ਤਰ੍ਹਾਂ। ਹੁਣ ਦੇਖੋ ਅਸੀਂ ਉਹਨੂੰ ਕੱਟਾਂਗੇ। ਕੱਟਣ ਲਈ ਵੀ ਅਸੀਂ ਉਹਦੇ ਜ਼ਿਆਦਾ ਛੋਟੇ ਟੁਕੜੇ ਨਹੀਂ ਕਰਾਂਗੇ, ਥੋੜ੍ਹੇ ਵੱਡੇ ਵੱਡੇ ਸਾਈਜ਼ 'ਚ ਹੀ ਉਹਦੇ ਟੁਕੜੇ ਕਰਾਂਗੇ। ਸਾਈਜ਼ ਤੁਸੀਂ ਦੇਖ ਲਓ ਮੈਂ ਕਿੰਨਾ ਕਿੰਨਾ ਸਾਈਜ਼ ਕਰ ਰਹੀ ਹਾਂ। ਗਾਈਜ਼, ਇਸ ਤਰੀਕੇ ਨਾਲ ਅਸੀਂ ਸਬਜ਼ੀ ਬਣਾਵਾਂਗੇ ਨਾ, ਬਹੁਤ ਟੇਸਟੀ ਬਣਦੀ ਹੈ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਅਤੇ ਬੱਚੇ ਵੱਡੇ ਸਾਰੇ ਜਿਹੜੇ ਆ ਬਹੁਤ ਖੁਸ਼ ਹੋ ਕੇ ਖਾਂਦੇ ਆ। ਦੇਖ ਲਓ ਮੈਂ ਲੌਕੀ ਜਿਹੜੀ ਹੈ ਇੰਨਾ ਕੁ ਸਾਈਜ਼ ਜਿਹੜਾ ਹੈ ਲੌਕੀ ਦਾ ਮੈਂ ਕੱਟਿਆ ਹੈ। ਸਾਰੀ ਲੌਕੀ ਨੂੰ ਅਸੀਂ ਇਸੇ ਤਰ੍ਹਾਂ ਕੱਟ ਲਵਾਂਗੇ। ਨਾਲ ਇਸ ਦੇ ਵਿੱਚ ਪਾਉਣ ਦੇ ਵਾਸਤੇ ਮੈਂ 2 ਪਿਆਜ਼ ਛਿੱਲੇ ਨੇ। ਇਹਦੇ ਵਿੱਚ ਬਹੁਤ ਜ਼ਿਆਦਾ ਇੰਗਰੀਡੀਐਂਟ ਨਹੀਂ ਪੈਂਦੇ, ਬਹੁਤ ਹੀ ਸਿੰਪਲ ਤਰੀਕੇ ਨਾਲ ਬਣਦੀ ਹੈ, ਬਹੁਤ ਹੀ ਘੱਟ ਸਮਾਨ ਦੇ ਨਾਲ। ਇਹਦੇ ਵਿੱਚ ਅਸੀਂ ਕੋਈ ਜ਼ਿਆਦਾ ਮਸਾਲੇ ਐਡ ਨਹੀਂ ਕਰਨੇ, ਸਿਰਫ ਮੈਂ ਇਹਦੇ ਵਿੱਚ 2 ਪਿਆਜ਼ ਹੀ ਪਾਵਾਂਗੀ, ਉਹ ਵੀ ਬਰੀਕ ਬਰੀਕ ਮੈਂ ਚੌਪ ਕਰ ਰਹੀ ਹਾਂ। ਕੋਈ ਵੀ ਜ਼ਿਆਦਾ ਅਸੀਂ ਇਹਦੇ ਵਿੱਚ ਮਸਾਲੇ ਐਡ ਨਹੀਂ ਕਰਾਂਗੇ। ਆਇਲ ਅਸੀਂ ਕੜਾਈ ਦੇ ਵਿੱਚ ਪਾ ਲਿਆ ਹੈ, ਆਇਲ ਨੂੰ ਗਰਮ ਕਰਾਂਗੇ। ਸਰ੍ਹੋਂ ਦਾ ਤੇਲ ਹੀ ਇਹਦੇ ਵਿੱਚ ਯੂਜ਼ ਹੋਏਗਾ ਕਿਉਂਕਿ ਸਰ੍ਹੋਂ ਦੇ ਤੇਲ ਨਾਲ ਇਹਦਾ ਫਲੇਵਰ ਜਿਹੜਾ ਬਹੁਤ ਵਧੀਆ ਆਉਂਦਾ ਆ। ਕਿਸੇ ਵੀ ਦੂਸਰੇ ਕੁਕਿੰਗ ਆਇਲ ਦਾ ਉਹ ਫਲੇਵਰ ਨਹੀਂ ਆਉਂਦਾ ਜੋ ਕਿ ਸਰ੍ਹੋਂ ਦੇ ਤੇਲ ਦਾ ਆਉਂਦਾ ਆ। ਉਹਦੇ ਵਿੱਚ ਮੈਂ 1 ਚਮਚ ਜ਼ੀਰਾ ਐਡ ਕੀਤਾ ਹੈ ਅਤੇ ਨਾਲ ਦੀ ਨਾਲ ਜਿਹੜਾ ਮੈਂ ਪਿਆਜ਼ ਕੱਟਿਆ ਸੀ ਉਹ ਐਡ ਕਰ ਰਹੀ ਹਾਂ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬਹੁਤ ਹੀ ਘੱਟ ਸਮਾਨ ਦੇ ਨਾਲ ਇਹ ਅਸੀਂ ਅੱਜ ਸਬਜ਼ੀ ਬਣਾਵਾਂਗੇ, ਤਾਂ ਤੁਸੀਂ ਜ਼ਰੂਰ ਟਰਾਈ ਕਰਨਾ, ਤੁਹਾਨੂੰ ਬਹੁਤ ਪਸੰਦ ਆਏਗੀ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਅੱਛੀ ਲੱਗੇਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ। ਅਤੇ ਪਿਆਜ਼ ਸਾਡਾ ਥੋੜ੍ਹਾ ਜਿਹਾ ਭੁੱਜ ਗਿਆ ਸੀਗਾ ਅਤੇ ਨਾਲ ਦੀ ਨਾਲ ਅਸੀਂ ਇਹਦੇ ਵਿੱਚ ਪਾ ਲਈ ਹੈ ਲੌਕੀ। ਲੌਕੀ ਨੂੰ ਪਾ ਕੇ ਅਸੀਂ ਇੱਕ ਵਾਰ ਜਿਹੜਾ ਹੈ ਚੰਗੀ ਤਰ੍ਹਾਂ ਇਸ ਨੂੰ ਹਿਲਾ ਲੈਣਾ ਹੈ। ਤੁਸੀਂ ਦੇਖ ਰਹੇ ਹੋ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਕੋਈ ਵੀ ਜ਼ਿਆਦਾ ਮਸਾਲੇ ਐਡ ਅਸੀਂ ਨਹੀਂ ਕਰਾਂਗੇ। ਲੌਕੀ ਨੂੰ ਅਸੀਂ ਮਿਕਸ ਕਰਕੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ 1 ਚਮਚ ਜਿਹੜਾ ਆ, ਮਤਲਬ ਆਪਣੇ ਸਵਾਦ ਦੇ ਅਨੁਸਾਰ ਅਸੀਂ ਨਮਕ ਪਾਉਣਾ ਹੈ। ਅੱਧਾ ਚਮਚ ਨਮਕ ਮੈਂ ਐਡ ਕੀਤਾ ਹੈ, ਤੁਸੀਂ ਦੇਖ ਲਓ, ਤੁਸੀਂ ਜਿੰਨਾ ਕੁ ਤੋਂ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਖਾਂਦੇ ਹੋ, ਉਨਾ ਕੁ ਨਮਕ ਯੂਜ਼ ਕਰਨਾ।
ਇੱਕ ਚਮਚ ਇਹਦੇ ਵਿੱਚ ਸਿਰਕਾ ਐਡ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਖੱਟੇਪਨ ਦਾ ਫਲੇਵਰ ਲੈ ਕੇ ਆਉਣਾ ਆ ਤੇ ਕੁਝ ਹੋਰ ਯੂਜ਼ ਕਰਨ ਦੀ ਜਗ੍ਹਾ ਤੇ ਅਸੀਂ ਜਿਹੜਾ ਇਹਦੇ ਵਿੱਚ ਸਿਰਕਾ ਐਡ ਕੀਤਾ ਹੈ। ਨਾਰਮਲ ਸਿਰਕਾ ਅਸੀਂ ਜਿਹੜਾ ਨਾਰਮਲ ਆਪਣੀ ਕਿਚਨ ਦੇ ਵਿੱਚ ਯੂਜ਼ ਕਰਦੇ ਹਾਂ, ਉਹੀ ਸਿਰਕਾ ਐਡ ਕਰ ਰਹੇ ਹਾਂ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। lauki ਦਾ ਕਲਰ ਦੇਖੋ ਇੱਥੇ ਚੇਂਜ ਹੋ ਰਿਹਾ ਹੈ, ਥੋੜ੍ਹੀ ਸੌਫਟ ਹੋ ਰਹੀ ਹੈ lauki. ਇਸ ਨੂੰ ਅਸੀਂ ਥੋੜ੍ਹੀ ਦੇਰ ਹੋਰ ਪਕਾਵਾਂਗੇ। ਇਹਦੇ ਵਿੱਚ ਅਸੀਂ ਜਿਹੜੀ ਹੈ ਸਵਾਦ ਦੇ ਅਨੁਸਾਰ ਲਾਲ ਮਿਰਚ ਐਡ ਕਰਾਂਗੇ। ਸਿਰਫ ਨਮਕ ਔਰ ਲਾਲ ਮਿਰਚ ਹੀ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਨੇ ਨੇ, ਹੋਰ ਕੋਈ ਮਸਾਲਾ ਇਹਦੇ ਵਿੱਚ ਐਡ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਮਸਾਲਿਆਂ ਦਾ ਫਲੇਵਰ ਨਹੀਂ ਲੈ ਕੇ ਆਉਣਾ, ਸਬਜ਼ੀ ਦਾ ਆਪਣਾ ਫਲੇਵਰ ਐਨਹੈਂਸ ਕਰਨਾ ਹੈ। ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕੋਈ ਹਲਦੀ, ਕੋਈ ਗਰਮ ਮਸਾਲਾ ਕੁਝ ਵੀ ਐਡ ਨਹੀਂ ਕਰਨਾ ਅਸੀਂ, ਸਿਰਫ ਨਮਕ ਔਰ ਲਾਲ ਮਿਰਚ ਹੀ ਐਡ ਕਰਾਂਗੇ ਇਹਦੇ ਵਿੱਚ। ਤੇ ਖਟਾਸ ਦੇ ਲਈ ਅਸੀਂ ਜਿਹੜਾ ਆ ਥੋੜ੍ਹਾ ਜਿਹਾ ਸਿਰਕਾ ਐਡ ਕੀਤਾ। ਹੁਣ ਦੇਖੋ ਤੁਸੀਂ, lauki ਦਾ ਕਲਰ ਥੋੜ੍ਹਾ ਚੇਂਜ ਹੋ ਗਿਆ ਆ, ਇਹਦਾ ਮਤਲਬ ਟਰਾਂਸਲੂਸੈਂਟ ਕਲਰ ਹੋ ਗਿਆ। ਇਹਦਾ ਮਤਲਬ ਹੈ ਕਿ lauki ਥੋੜ੍ਹੀ ਜਿਹੀ ਸਾਡੀ ਸੌਫਟ ਹੋ ਗਈ ਹੈ, ਪੱਕ ਗਈ ਹੈ। ਹੁਣ ਮੈਂ ਇਹਦੇ ਵਿੱਚ ਇੱਕ ਕੌਲੀ ਜਿਹੜੀ ਹੈ ਬੇਸਨ ਐਡ ਕਰ ਰਹੀ ਹਾਂ। ਇਹੀ ਇੱਕ ਸਪੈਸ਼ਲ ਇੰਗਰੀਡੀਐਂਟ ਹੈ ਇਹਦਾ, ਬੇਸਨ। ਬੇਸਨ ਦੇ ਨਾਲ ਇਹ ਬਹੁਤ ਵਧੀਆ ਬਣਦੀ ਹੈ। ਜਦੋਂ ਅਸੀਂ ਬੇਸਨ ਨੂੰ ਐਡ ਕਰਨਾ ਹੈ ਤਾਂ ਇਹਨੂੰ ਅਸੀਂ ਨਾਲ ਦੀ ਨਾਲ ਜਿਹੜਾ ਇਹ ਹਿਲਾਉਂਦੇ ਰਹਿਣਾ ਆ। ਪਹਿਲੇ ਤਾਂ ਤੁਹਾਨੂੰ ਇਹ ਥੋੜ੍ਹਾ ਸਟਿਕੀ ਜਿਹਾ ਲੱਗੇਗਾ ਜਦੋਂ ਅਸੀਂ ਬੇਸਨ ਪਾਵਾਂਗੇ, ਪਰ ਜਦੋਂ ਜਦੋਂ ਜਿਹੜਾ ਇਹ ਬੇਸਨ ਪੱਕ ਜਾਏਗਾ ਤਾਂ ਇਹ ਬਹੁਤ ਵਧੀਆ ਥੋੜ੍ਹਾ ਨੋਨ ਸਟਿਕੀ ਜਿਹਾ ਹੋ ਜਾਏਗਾ, ਕੋਈ ਵੀ ਇਹਦੇ ਵਿੱਚ ਆਇਲ ਵਗੈਰਾ ਕੁਛ ਨਹੀਂ ਰਹੇਗਾ। ਹੁਣ ਤੁਸੀਂ ਦੇਖ ਸਕਦੇ ਹੋ, ਇਹਨੂੰ ਹਿਲਾਉਂਦੇ ਹਿਲਾਉਂਦੇ ਪਕਾਉਣਾ ਆ। ਵੁਡਨ ਸਪੂਨ ਦੇ ਨਾਲ ਮੇਰੇ ਤੋਂ ਨਹੀਂ ਹਿਲ ਰਿਹਾ ਸੀ, ਇਸ ਲਈ ਮੈਂ ਜਿਹੜਾ ਇਹ ਸਟੀਲ ਦਾ ਆਪਣਾ ਸਪੈਚੂਲਾ ਯੂਜ਼ ਕਰ ਰਹੀ ਹਾਂ। ਇਹਨੂੰ ਅਸੀਂ ਹਿਲਾਉਂਦੇ ਹਿਲਾਉਂਦੇ ਹੀ ਪਕਾਵਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਾਂਗੇ ਤੇ ਜਦ ਤੱਕ ਪਕਾਉਣਾ ਹੈ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਜਿਹੜਾ ਸਾਡਾ ਬੇਸਣ ਆ ਉਹ ਨਹੀਂ ਪੱਕ ਜਾਂਦਾ। ਜਦੋਂ ਬੇਸਨ ਸਾਡਾ ਪੱਕ ਗਿਆ ਤੇ ਆਪਣੇ ਆਪ ਹੀ ਇਸਨੇ ਕੜਾਈ ਦੇ ਤਲਿਆਂ ਨੂੰ ਛੱਡ ਦੇਣਾ ਆ, ਬਿਲਕੁਲ ਸਾਫ਼ ਇੱਕਦਮ ਕੜਾਈ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ, ਹਿਲਾਉਂਦੇ ਹਿਲਾਉਂਦੇ ਇਹਨੂੰ ਪਕਾਵਾਂਗੇ ਅਸੀਂ। ਲਗਾਤਾਰ ਹਿਲਾਉਣਾ ਹੀ ਪੈਣਾ ਆ, ਕਿਉਂਕਿ ਨਹੀਂ ਤੇ ਇਹ ਨੀਚੇ ਲੱਗ ਜਾਏਗਾ ਤੇ ਜਲ ਜਾਏਗਾ, ਫਿਰ ਇਹਦਾ ਫਲੇਵਰ ਬਿਲਕੁਲ ਅੱਛਾ ਨਹੀਂ ਆਏਗਾ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਲਰ ਬਿਲਕੁਲ ਚੇਂਜ ਹੋ ਗਿਆ, ਥੋੜ੍ਹਾ ਕ੍ਰਿਸਪ ਵੀ ਆ ਗਿਆ। ਇੱਕ ਸਾਈਡ ਤੇ ਅਸੀਂ ਕੀ ਕਰਾਂਗੇ, ਇੱਕ ਕੋਇਲੇ ਨੂੰ ਅਸੀਂ ਇਹਦੇ ਉੱਤੇ ਜਲਣ ਦੇ ਲਈ ਰੱਖ ਦੇਵਾਂਗੇ। ਜਦ ਤੱਕ ਸਾਡਾ ਕੋਇਲਾ ਜਿਹੜਾ ਆ ਜਲਦਾ ਆ, ਤਦ ਤੱਕ ਅਸੀਂ ਦੇਖ ਲਈਏ ਸਬਜ਼ੀ ਨੂੰ। ਦੇਖੋ ਕਿੰਨਾ ਅੱਛਾ ਕਲਰ ਔਰ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਆ, ਬਹੁਤ ਵਧੀਆ ਕਲਰ ਇਹਦਾ ਆਉਂਦਾ ਆ। ਔਰ ਵੱਡੀ ਗੱਲ ਇਹ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ ਚੱਲੇਗਾ ਕਿ lauki ਹੈ ਜਾਂ ਕੋਈ ਹੋਰ ਸਬਜ਼ੀ ਹੈ। ਕੋਈ ਵੀ ਗੈਸਟ ਵਗੈਰਾ ਆਣੇ ਹੋਣ ਤਾਂ ਤੁਸੀਂ ਇਹ ਬਣਾ ਸਕਦੇ ਹੋ, ਜਾਂ ਬੱਚੇ ਅਗਰ lauki ਨਹੀਂ ਖਾਂਦੇ ਤੁਸੀਂ ਇਹ ਉਹਨਾਂ ਨੂੰ ਖਵਾ ਸਕਦੇ ਹੋ lauki. ਸਾਡੀ lauki ਬਿਲਕੁਲ ਬਣ ਗਈ ਹੈ। ਇਹਦੇ ਵਿੱਚ ਅਸੀਂ ਜਿਹੜਾ ਇਹ ਧਨੀਆ ਐਡ ਕੀਤਾ ਆ, ਧਨੀਆ ਜ਼ਿਆਦਾ ਕੁਆਂਟਿਟੀ ਵਿੱਚ ਐਡ ਕਰ ਰਹੀ ਹਾਂ ਮੈਂ, ਇਹਦੇ ਵਿੱਚ ਬਹੁਤ ਅੱਛਾ ਲੱਗਦਾ ਹੈ।
ਇਸ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਵਾਂਗੇ। ਇਹ ਸਬਜ਼ੀ ਤੁਸੀਂ ਪਰੌਂਠੇ, ਚਪਾਤੀ ਦੇ ਨਾਲ ਖਾ ਸਕਦੇ ਹੋ, ਟਿਫਨ ਵਿੱਚ ਵੀ ਪੈਕ ਕਰ ਸਕਦੇ ਹੋ ਤੇ ਕਿਤੇ ਵੀ ਤੁਸੀਂ ਆਪਣਾ ਟਰੈਵਲ ਕਰ ਰਹੇ ਹੋ ਤਾਂ ਨਾਲ ਇਹਨੂੰ ਤੁਸੀਂ ਕੈਰੀ ਕਰ ਸਕਦੇ ਹੋ। ਹੁਣ ਅਸੀਂ ਕੀ ਕਰਾਂਗੇ, ਇਸ ਨੂੰ ਸਮੋਕੀ ਫਲੇਵਰ ਦੇਣ ਦੇ ਲਈ ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਸਪੇਸ ਬਣਾ ਕੇ ਇੱਕ ਕਟੋਰੀ ਰੱਖ ਦੇਵਾਂਗੇ। ਕਟੋਰੀ ਦੇ ਵਿੱਚ ਅਸੀਂ ਜਲਿਆ ਹੋਇਆ ਕੋਇਲ, ਜਿਹੜਾ ਕਿ ਕੋਇਲਾ ਅਸੀਂ ਜਲਾਇਆ ਹੈ, ਉਸ ਨੂੰ ਰੱਖ ਦੇਵਾਂਗੇ। ਉਹਦੇ ਉੱਪਰ ਇੱਕ ਚਮਚ ਜਿਹੜਾ ਦੇਸੀ ਘਿਓ ਅਸੀਂ ਪਾ ਦੇਵਾਂਗੇ। ਦੇਖੋ ਕਿੰਨੀ ਸਮੋਕ ਨਿਕਲਣੀ ਸ਼ੁਰੂ ਹੋ ਗਈ ਹੈ। ਨਾਲ ਦੀ ਨਾਲ ਅਸੀਂ ਇਹਨੂੰ ਕਵਰ ਕਰ ਦੇਵਾਂਗੇ ਤਾਂ ਕਿ ਜਿਹੜੀ ਸਾਰੀ ਸਮੋਕ ਹੈ ਉਹ ਅੰਦਰ ਹੀ ਰਹੇ ਤੇ ਉਹਦਾ ਫਲੇਵਰ ਜਿਹੜਾ ਆ ਸਬਜ਼ੀ ਦੇ ਵਿੱਚ ਆ ਜਾਏ। ਤੁਸੀਂ ਦੇਖੋ ਬਿਲਕੁਲ ਹੀ ਗਲਾਸ ਲਿਡ ਦੇ ਵਿੱਚੋਂ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ, ਕਿਉਂਕਿ ਸਾਰੀ ਸਮੋਕ ਅੰਦਰ ਇਕੱਠੀ ਹੋ ਗਈ ਸੀ। ਹੁਣ ਅਸੀਂ ਜਿਹੜੀ ਇਹ ਕੌਲੀ ਜਿਹੜੀ ਹੈ ਸਾਡੀ ਅਸੀਂ ਰੱਖੀ ਸੀ, ਉਹਨੂੰ ਬਾਹਰ ਕੱਢ ਲਵਾਂਗੇ। ਹੁਣ ਇਸ ਨੂੰ ਅਸੀਂ ਫਿਰ ਤੋਂ ਇੱਕ ਵਾਰ ਹਿਲਾ ਲਾਂਗੇ ਔਰ ਹੁਣ ਇਹ ਸਬਜ਼ੀ ਬਿਲਕੁਲ ਪਰਫੈਕਟ ਹੈ, ਬਿਲਕੁਲ ਤਿਆਰ ਹੈ ਸਾਡੀ। ਇਹਦੇ ਵਿੱਚ ਇੱਕ ਮਸਟਰਡ ਆਇਲ ਦਾ ਫਲੇਵਰ, ਸਰ੍ਹੋਂ ਦੇ ਤੇਲ ਦਾ, ਤੇ ਇੱਕ ਜਿਹੜਾ ਆ ਬੇਸਨ ਦਾ ਫਲੇਵਰ, ਇੱਕ ਸਮੋਕੀ ਫਲੇਵਰ। ਇਹ ਜਿਹੜਾ ਆ ਇਹਦਾ ਕੰਬੀਨੇਸ਼ਨ ਬਹੁਤ ਵਧੀਆ ਆਉਂਦਾ ਆ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੁਸੀਂ ਜ਼ਰੂਰ ਟਰਾਈ ਕਰਨਾ ਤੇ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿੱਦਾਂ ਦੀ ਲੱਗੀ ਹੈ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਪਲੀਜ਼। ਅਗਰ ਤੁਹਾਨੂੰ ਮੇਰੀ ਇਹ ਰੈਸਿਪੀ ਅੱਛੀ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।